ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Welcome ਤੁਹਾਡਾ ਮੇਰੇ YouTube channel ਤੇ ਆਉਣ ਦਾ। ਅੱਜ ਬਣਾਵਾਂਗੇ ਆਪਾਂ ਘੀਆ ਵੱਟ ਦੇ ਕੋਫਤੇ। ਆਪਾਂ ਬਣਾਵਾਂਗੇ ਸ਼ਾਹੀ ਕੋਫਤਿਆਂ ਦੀ ਸਬਜ਼ੀ। ਆਪਾਂ ਪਿਆਜ਼ ਲੈ ਲਵਾਂਗੇ ਪਹਿਲਾਂ, ਉਹਨਾਂ ਨੂੰ ਛੋਟੇ-ਛੋਟੇ ਕੱਟ ਲਵਾਂਗੇ ਤੇ ਟਮਾਟਰ ਵੀ ਆਪਾਂ ਛੋਟੇ-ਛੋਟੇ ਕੱਟ ਲਵਾਂਗੇ। ਰਫਲੀ ਜੀ ਆਪਾਂ ਕੱਟ ਲੈਣੇ ਆ। ਇਸ ਤਰ੍ਹਾਂ ਦੇਖੋ। ਇਸੇ ਤਰ੍ਹਾਂ ਕਰਕੇ ਆਪਾਂ ਸਾਰੇ ਇੱਕ ਇੱਕ ਕਰਕੇ ਸਾਰੇ ਪਿਆਜ਼ ਕੱਟ ਲੈਣੇ ਆ। ਇਸੇ ਤਰ੍ਹਾਂ ਆਪਾਂ ਟਮਾਟਰ ਕੱਟ ਲੈਣੇ ਆ। ਟਮਾਟਰ ਆਪਾਂ 2 ਤੋਂ 3 ਪਾਉਣੇ ਹੀ ਪਾਉਣੇ ਆ ਵਿੱਚ, ਫਿਰ ਵਧੀਆ ਇਹ ਸ਼ਾਹੀ ਵਾਲੀ ਸਬਜ਼ੀ ਬਣਦੀ ਹੁੰਦੀ ਹੈ, ਸ਼ਾਹੀ ਕੋਫਤੇ। ਵਿੱਚ ਇਹਦੇ ਆਪਾਂ ਹਰੀ ਮਿਰਚ ਪਾਵਾਂਗੇ। ਹੁਣ ਆਪਾਂ ਕੜਾਹੀ ਰੱਖ ਲੈਣੀ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਘੇ ਪਾ ਲਓ, ਚਾਹੇ ਰਿਫਾਇੰਡ ਪਾ ਲਓ, ਚਾਹੇ ਤੁਸੀਂ ਤੇਲ ਪਾ ਲਓ, ਕੁਛ ਵੀ ਪਾ ਲਓ। ਥੋੜ੍ਹਾ ਜਿਹਾ ਆਪਾਂ ਪਾ ਲੈਣਾ ਪਹਿਲਾਂ। ਪਾ ਕੇ ਜਦੋਂ ਥੋੜ੍ਹਾ ਜਿਹਾ ਗਰਮ ਹੋ ਗਿਆ, ਦੇਖੋ ਜਦੋਂ ਥੋੜ੍ਹਾ ਜਿਹਾ ਧੂੰਆਂ ਨਿਕਲਣ ਲੱਗ ਪਿਆ ਨਾ, ਆ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ ਆ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਆਪਣੇ ਕੱਟਿਆ ਹੋਇਆ ਸਮਾਨ ਸਾਰਾ ਪਾ ਲੈਣਾ ਆਪਾਂ ਇਹਦੇ ਵਿੱਚ। ਪਿਆਜ਼, ਟਮਾਟਰ, ਮਿਰਚ ਮੋਟੇ-ਮੋਟੇ ਕੱਟਣੇ ਆ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਹਿਲਾ ਲਵਾਂਗੇ। ਇਹ ਪਾਵਾਂਗੇ ਲੂਣ, ਥੋੜ੍ਹੀ ਜਿਹੀ ਹਲਦੀ, ਥੋੜ੍ਹੀ ਜਿਹੀ ਪਾਉਣੀ, ਜ਼ਿਆਦਾ ਨਹੀਂ ਹੈ, ਥੋੜ੍ਹੀ ਜਿਹੀ ਹਲਦੀ। ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲੈਣਾ ਹੈ। ਹੁਣ ਆਪਾਂ ਇਹਨੂੰ ਸੇਕ ਲੱਗਣ ਲਈ ਛੱਡ ਦੇਣਾ ਹੈ। ਜਦੋਂ ਇਹ ਥੋੜ੍ਹਾ ਜਿਹਾ ਪੱਕ, ਜ਼ਿਆਦਾ ਨਹੀਂ ਪੱਕਣ ਦੇਣਾ ਆਪਾਂ, ਥੋੜ੍ਹਾ ਜਿਹਾ ਨਾ ਕਲਰ ਚੇਂਜ ਹੋ ਜਾਏ। ਆਪਾਂ ਇਹਦੇ ਵਿੱਚ ਲਸਣ ਵੀ ਪਾਉਣਾ ਆ। ਇਹ ਲਸਣ ਅਸੀਂ ਫਰਿੱਜ ਕੀਤਾ ਹੋਇਆ ਸੀ ਤਾਂ ਕਰਕੇ ਇੱਦਾਂ ਦਾ ਆ। ਆਪਾਂ ਲਸਣ ਵੀ ਹੁਣ ਆਪਾਂ ਵੱਡ ਨੂੰ ਕੱਦੂਕਸ ਕਰ ਲੈਣਾ ਹੈ। ਕਰਕੇ ਉਹਦੇ ਵਿੱਚ ਚੰਗੀ ਤਰ੍ਹਾਂ ਪਾਣੀ ਕੱਢ ਲੈਣਾ ਆਪਾਂ। ਘੀਆ ਦਾ ਜਿਹੜੀ ਆਪਾਂ ਘੀਆ ਕੱਦੂਕਸ ਕੀਤੀ ਹੈ ਨਾ, ਉਹਦਾ ਆਪਾਂ ਚੰਗੀ ਤਰ੍ਹਾਂ ਪਾਣੀ ਕੱਢ ਲੈਣਾ ਹੈ। ਸਾਰੀ ਘੀਆ ਦਾ ਪਾਣੀ ਚੰਗੀ ਤਰ੍ਹਾਂ ਆਪਾਂ ਨਿਚੋੜ ਲੈਣਾ। ਇਹਦੇ ਵਿੱਚੋਂ ਬੀ ਵੀ ਕੱਢ ਲੈਣੇ ਆ। ਜਿਹੜੇ ਸੌਫਟ ਬੀ ਹੋ ਗਏ ਉਹ ਰੱਖਣੇ, ਜਿਹੜੇ ਹਾਰਡ ਹੋਏ ਆਪਾਂ ਉਹ ਵੀ ਕੱਢ ਦੇਣੇ ਆ। ਉਹ ਤਾਂ ਤੁਸੀਂ ਨਾ ਜਿਹੜੀ ਸੌਫਟ ਜਿਹੀ ਲਹਿਰੀ ਲਹਿਰੀ ਜਿਹੀ ਵੱਟ ਹੁੰਦੀ ਉਹ ਹੀ ਲੈਣੀ ਹੈ। ਹੁਣ ਆਪਣਾ ਪਿਆਜ਼ ਜਿਹੜਾ ਭੁੱਜ ਗਿਆ ਸੀਗਾ ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ, ਕਿਉਂਕਿ ਆਪਾਂ ਇਹਦੀ ਬਣਾਉਣੀ ਆ ਗ੍ਰੇਵੀ। ਹਾਂ, ਪਾਣੀ ਰਿੱਝਣ ਦੇਣਾ ਹੈ। ਤੇ ਹੁਣ ਆਪਾਂ ਆਪਣੀ ਵੱਟ ਚੋਂ ਪਾਣੀ ਘੀਆ ਚੋਂ ਕੱਢ ਲਿਆ, ਇਹਦੇ ਵਿੱਚ ਵੀ ਥੋੜ੍ਹਾ ਆਪਾਂ ਲਸਣ ਪਾਵਾਂਗੇ ਪੀਸਿਆ ਹੋਇਆ, ਥੋੜ੍ਹਾ ਪਿਆਜ਼ ਬਰੀਕ ਬਰੀਕ ਕੱਟਿਆ ਹੋਇਆ ਪਾਵਾਂਗੇ। ਇਹਦੇ ਵਿੱਚੋਂ ਸਾਰੇ ਮਸਾਲੇ ਐਡ ਕਰ ਦੇਣੇ ਆ, ਜੀਰਾ ਤੇ ਲੂਣ ਪਾਵਾਂਗੇ ਵਿੱਚ।
ਆਪਾਂ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ ਤੇ ਥੋੜ੍ਹੀ ਜਿਹੀ ਹਲਦੀ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੇਸਣ, ਕਈ ਕਰਿਆਟੀ ਕਹਿੰਦੇ ਆ, ਕਈ ਬੇਸਣ, ਉਹ ਆਪਾਂ ਐਡ ਕਰਾਂਗੇ। ਹੁਣ ਆਪਾਂ ਚੰਗੀ ਤਰ੍ਹਾਂ ਸਾਰੇ ਹੀ ਸਮਾਨ ਨੂੰ ਆਪਾਂ ਰਲਾ ਲੈਣਾ ਹੈ, ਜਿਹੜਾ ਆਪਣਾ ਸਟੱਫ ਹੈ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਪਾਂ। ਇਹ ਜਿਹੜਾ ਸਾਰਾ ਆਪਣਾ ਸਮਾਨ ਸੀ, ਪਾਣੀ ਆਪਣਾ ਗਰਮ ਹੋ ਗਿਆ ਸੀਗਾ, ਇਹਨੂੰ ਆਪਾਂ ਠੰਡਾ ਕਰਨ ਰੱਖ ਦਿੱਤਾ ਸੀਗਾ, ਹੁਣ ਇਹ ਠੰਡਾ ਹੋ ਗਿਆ। ਹੁਣ ਇਹਨੂੰ ਆਪਾਂ ਮਿਕਸਚਰ ਵਿੱਚ, ਕੋਈ ਆਪਣੇ ਗ੍ਰਾਈਂਡਰ 'ਚ ਵੀ ਕਰ ਸਕਦਾ, ਚਾਹੇ ਮਿਕਸਚਰ 'ਚ ਕਰ ਲਓ। ਇਹਨੂੰ ਆਪਾਂ ਪੀਸ ਲੈਣਾ ਹੈ ਚੰਗੀ ਤਰ੍ਹਾਂ, ਜਿਹੜਾ ਐਨ ਬਰੀਕ ਘੁਲ ਜਾਵੇ, ਇੱਦਾਂ ਗ੍ਰੇਵੀ ਬਣਾਉਣੀ ਆ ਆਪਾਂ ਇਹਦੀ। ਤੇ ਗ੍ਰੇਵੀ ਜਿਹੜੀ ਬਣਾਉਣੀ ਆ, ਐ ਪਤਲੀ ਪਤਲੀ ਹੁੰਦੀ ਆ। ਆਪਾਂ ਚੰਗੀ ਤਰ੍ਹਾਂ ਪੀਹ ਲਵਾਂਗੇ। ਆਪਾਂ ਇੱਕ ਬਾਊਲ 'ਚ ਕੱਢ ਲੈਣਾ ਕੌਲੇ 'ਚ। ਇਸੇ ਤਰ੍ਹਾਂ ਕਰਕੇ ਆਪਾਂ ਸਾਰੀ ਜਿਹੜੀ ਆ ਆਪਣੀ ਗ੍ਰੇਵੀ ਬਣਾਉਣ ਵਾਲਾ ਸਮਾਨ ਵਿੱਚ ਮਿਕਸੀ 'ਚ ਪਾ ਕੇ ਬਰੀਕ ਕਰ ਲਵਾਂਗੇ। ਤੁਸੀਂ ਇਹ ਧਿਆਨ ਜ਼ਰੂਰ ਰੱਖਣਾ, ਕਦੇ ਵੀ ਆਪਣਾ ਗਰਮ ਜਿਹੜਾ ਸਮਾਨ ਆ ਉਹ ਮਿਕਸਚਰ ਜਾਂ ਗ੍ਰਾਈਂਡਰ 'ਚ ਨਹੀਂ ਪਾਉਣਾ। ਜਿਵੇਂ ਕਿ ਆਪਾਂ ਆਪਣੀ ਆਹ ਸਟੱਫ ਬਣਿਆ ਹੋਇਆ ਸੀਗਾ, ਪਿਆਜ਼, ਟਮਾਟਰ, ਮਿਰਚ ਦਾ ਸੀਗਾ ਨਾ ਬਣਿਆ ਹੋਇਆ ਘੋਲ, ਉਹ ਕਦੇ ਵੀ ਗਰਮ ਕਰਕੇ ਨਹੀਂ ਪਾਉਣਾ, ਠੰਡਾ ਕਰਕੇ ਪਾਉਣਾ। ਹੁਣ ਆਪਾਂ ਪਾਵਾਂਗੇ ਤੇਲ ਕੜਾਹੀ 'ਚ। ਹੁਣ ਦੇਖੋ ਆਪਣਾ ਕੋਫਤੇ ਆਪਾਂ ਛੋਟੇ ਛੋਟੇ ਜਿਹੇ ਗੋਲ ਗੋਲ ਕੋਫਤੇ ਬਣਾ ਲਏ ਆ। ਹੁਣ ਆਪਾਂ ਤੇਲ ਵਿੱਚ ਫਰਾਈ ਕਰਾਂਗੇ। ਦੇਖੋ ਨਿੱਕੇ, ਜ਼ਿਆਦਾ ਵੱਡੇ ਵੀ ਨਹੀਂ ਬਣਾਉਣੇ, ਜ਼ਿਆਦਾ ਛੋਟੇ ਵੀ ਨਹੀਂ, ਗੋਲ ਗੋਲ ਛੋਟੇ ਛੋਟੇ ਆਪਾਂ ਕੋਫਤੇ ਬਣਾਉਣੇ ਆ। ਦੇਖੋ ਕਿੰਨੇ ਵਧੀਆ ਬਣਨ ਲੱਗੇ ਆ। ਜਿਹੜਾ ਆਪਣਾ ਗੈਸ ਦਾ ਸਟੀਮ ਹੈ ਨਾ ਗੈਸ ਦੀ, ਉਹ ਨਾ ਆਪਾਂ ਹਾਈ ਰੱਖਣੀ, ਨਾ ਆਪਾਂ ਰੱਖਣੀ ਸਲੋ, ਉਹ ਵੀ ਮੀਡੀਅਮ ਤੇ ਰੱਖਣੀ ਹੈ। ਮੀਡੀਅਮ ਤੇ ਰੱਖਾਂਗੇ। ਦੇਖੋ ਜੇ ਆਪਾਂ ਮੀਡੀਅਮ ਤੇ ਰੱਖਿਆ ਤੇ ਆਪਣੇ ਕੋਫਤਿਆਂ ਦਾ ਕਲਰ ਦੇਖੋ ਕਿੰਨਾ ਸੋਹਣਾ ਆਇਆ। ਕਦੇ ਵੀ ਇਹਨੂੰ ਹਾਈ ਤੇ ਨਹੀਂ ਰੱਖਣਾ। ਇਸੇ ਤਰ੍ਹਾਂ ਕਰਕੇ ਆਪਾਂ ਸਾਰੇ ਆਪਣੇ ਕੋਫਤੇ ਤਲ ਲਵਾਂਗੇ, ਬਣਾ ਲਵਾਂਗੇ। ਦੇਖੋ ਛੋਟੇ ਛੋਟੇ ਗੋਲ ਗੋਲ ਬਣਾਉਣੇ ਆਪਾਂ। ਆਪਾਂ ਨਾਲ ਨਾਲ ਨਾ ਇਹਨਾਂ ਦਾ ਪਾਸਾ ਜਿਹੜਾ ਹੈ ਉਹ ਵੀ ਪਲਟਾਈ ਜਾਵਾਂਗੇ। ਪਹਿਲਾਂ ਆਪਾਂ ਸਾਰੇ ਪਾ ਲਏ, ਹੁਣ ਆਪਾਂ ਪਾਸਾ ਪਲਟਾਵਾਂਗੇ। ਦੇਖੋ ਕਿੰਨੇ ਸੋਹਣਾ ਕਲਰ ਆਇਆ ਇਹਨਾਂ ਦਾ ਬਣ ਕੇ। ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਹਿਲਾਈ ਜਾਣਾ ਹੈ। ਦੇਖੋ ਇਹ ਵੀ ਪੱਕ ਗਿਆ, ਆਪਾਂ ਇਹ ਵੀ ਕੱਢ ਲਵਾਂਗੇ। ਚਲੋ ਹੁਣ ਆਪਾਂ ਫਿਰ ਕੜਾਹੀ ਲਾਵਾਂਗੇ, ਉਹਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਚਾਹੇ ਬਟਰ ਪਾ ਲਓ, ਚਾਹੇ ਦੇਸੀ ਘੀ ਪਾ ਲਓ, ਪਾ ਕੇ ਗਰਮ ਕਰਕੇ ਉਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾਉਣਾ ਆਪਾਂ, ਥੋੜ੍ਹਾ ਜਿਹਾ ਬਿਲਕੁਲ ਅੱਧਾ ਚਮਚ। ਉਹ ਦੇਖੋ ਆਪਣਾ ਪੱਕ ਗਿਆ, ਬਲੈਕ ਹੋ ਗਿਆ। ਉਹਦੇ ਵਿੱਚ ਲੂਣ ਪਾਵਾਂਗੇ ਆਪਾਂ ਸਵਾਦ ਅਨੁਸਾਰ। ਇਹਦੇ ਵਿੱਚ ਪਾਵਾਂਗੇ ਆਪਾਂ ਹਲਦੀ ਵੀ ਆਪਣੇ ਸਵਾਦ ਅਨੁਸਾਰ, ਜਿੰਨੀ ਵੀ ਤੁਹਾਨੂੰ ਵਧੀਆ ਲੱਗਦੀ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲਵਾਂਗੇ। ਇਹ ਥੋੜ੍ਹੀ ਜਿਹੀ ਪੱਕ ਜੂਗਾ ਤਾਂ ਇਹਦੇ ਵਿੱਚ ਆਪਣਾ ਪੇਸਟ ਸਾਰਾ ਪਾ ਦੇਵਾਂਗੇ, ਥੋੜ੍ਹਾ ਜਿਹਾ ਪਾਣੀ ਪਾ ਕੇ।
ਹੋ ਗਿਆ ਨਾ, ਇਹ ਵੀ ਆਪਣਾ ਪੇਸਟ ਤਿਆਰ ਹੋ ਗਿਆ। ਆਪਾਂ ਜਿਹੜਾ ਹੁਣ ਸਟੱਫ ਤਿਆਰ ਕੀਤਾ ਸੀ ਆਪਣਾ ਨਾ ਸ਼ਾਹੀ ਕੋਫਤਿਆਂ ਵਾਲਾ, ਉਹ ਵੀ ਪਾਵਾਂਗੇ ਆਪਾਂ ਇਹਦੇ ਵਿੱਚ। ਆਹ ਦੇਖੋ, ਸਾਰਾ ਇਹਦੇ ਵਿੱਚ ਪਾ ਦੇਣਾ ਹੈ। ਇਹਨੂੰ ਚੰਗੀ ਤਰ੍ਹਾਂ ਰਲਾਵਾਂਗੇ। ਦੇਖੋ, ਜਿਹੜਾ ਵੱਟ ਦਾ ਪਾਣੀ ਸੀ ਆਪਾਂ ਡੋਲ੍ਹਣਾ ਨਹੀਂ, ਉਹ ਵੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਦੇਖਿਓ ਟੇਸਟ ਕਿੰਨਾ ਵਧੀਆ ਆਉਂਦਾ। ਹੁਣ ਆਪਾਂ ਕੋਫਤੇ ਵੀ ਇਹਦੇ ਵਿੱਚ ਪਾ ਦੇਵਾਂਗੇ। ਥੋੜ੍ਹਾ ਜਦੋਂ ਇਹ ਆਪਣਾ ਸਬਜ਼ੀ ਥੋੜ੍ਹੀ ਜਿਹੀ ਰਿੱਝਣ ਲੱਗ ਪਈ ਨਾ, ਕਿਉਂਕਿ ਆਪਾਂ ਪਹਿਲਾਂ ਥੋੜ੍ਹੀ ਜਿਹੀ ਰਿੱਝੀ ਤਾਂ ਹੋਈ ਹੈ, ਥੋੜ੍ਹੀ ਜਿਹੀ ਰਿੱਝਣ ਲੱਗ ਪਈ ਨਾ, ਇਹਦੇ ਵਿੱਚ ਆਪਾਂ ਕੋਫਤੇ ਪਾ ਦੇਵਾਂਗੇ। ਇੱਕ ਇੱਕ ਕਰਕੇ ਆਪਾਂ ਸਾਰੇ ਕੋਫਤੇ ਪਾ ਦੇਣੇ ਆ। ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਹਿਲਾਵਾਂਗੇ, ਚੰਗੀ ਤਰ੍ਹਾਂ ਆਪਾਂ ਰਲਾ ਲੈਣਾ ਹੈ। ਦੇਖੋ, ਆਪਣੀ ਸਬਜ਼ੀ ਰਿੱਝ ਗਈ ਆ। ਹੁਣ ਆਪਾਂ ਇਹਦੇ ਵਿੱਚ ਕੀ ਪਾਉਣ ਲੱਗੇ ਆ? ਆਪਾਂ ਪਾਉਣੇ ਪਏ ਆ ਕਰੀਮ। ਤੁਹਾਡੇ ਕੋਲ ਜੇ ਆਪਣੇ ਬਟਰ ਵਗੈਰਾ ਹੈਗਾ, ਉਹ ਵੀ ਪਾ ਸਕਦੇ ਆ, ਮੱਖਣ ਵਗੈਰਾ ਹੈਗਾ, ਉਹ ਵੀ ਪਾ ਸਕਦੇ ਆ। ਮੈਂ ਪਾ ਰਹੀ ਹਾਂ ਜਿਹੜੀ ਆਪਾਂ ਆਪਣੇ ਦੁੱਧ ਦੇ ਉੱਤੋਂ ਕਰੀਮ ਲਾਈ ਦੀ ਹੈ ਨਾ, ਉਹ ਪਾ ਰਹੀ ਹਾਂ। ਦੇਖੋ ਕਿੰਨੇ ਵਧੀਆ ਤਰੀਕੇ ਨਾਲ ਆਪਾਂ ਪਾਵਾਂਗੇ, ਇਹਦਾ ਟੇਸਟ ਵੀ ਬਹੁਤ ਵਧੀਆ ਆਉਂਦਾ। ਆ ਦੇਖੋ, ਦੁੱਧ ਦੀ ਜਿਹੜੀ ਕਰੀਮ ਲਾਈ ਹੋਣੀ ਹੈ ਨਾ, ਉਹਨੂੰ ਥੋੜ੍ਹਾ ਪਤਲਾ ਕਰ ਲੈਣਾ ਹੈ ਤੇ ਪਤਲਾ ਪਤਲਾ ਕਰਕੇ ਪਾਉਣਾ ਆਪਾਂ, ਮੋਟੀ ਬਿਲਕੁਲ ਨਹੀਂ ਪਾਉਣੀ, ਪਤਲੀ ਪਤਲੀ ਕਰਕੇ ਪਾਵਾਂਗੇ ਆਪਾਂ। ਇਹਨੂੰ ਆਪਾਂ ਥੋੜ੍ਹੀ ਜਿਹੀ ਪਤਲੀ ਕਰ ਲੈਣਾ ਕਰੀਮ, ਇਸ ਤਰ੍ਹਾਂ ਪਾਵਾਂਗੇ। ਦੇਖੋ, ਇਹਨੂੰ ਥੋੜ੍ਹਾ ਜਿਹਾ ਆਪਾਂ ਰਲਾ ਲੈਣਾ ਹੈ। ਹੁਣ ਆਪਾਂ ਗਾਰਨਿਸ਼ ਕਰਨ ਲਈ ਆਪਾਂ ਥੋੜ੍ਹਾ ਥੋੜ੍ਹਾ ਜਿਹਾ ਪਾ ਦੇਵਾਂਗੇ ਉੱਤੇ ਹੋਰ ਕਰੀਮ ਨੂੰ। ਇਹ ਆਪਾਂ ਗਾਰਨਿਸ਼ ਕਰ ਰਹੇ ਹਾਂ। ਦੇਖੋ, ਥੋੜ੍ਹਾ ਥੋੜ੍ਹਾ ਪਤਲਾ ਪਤਲਾ ਕਰਕੇ ਪਾ ਲੈਣਾ। ਬਸ, ਥੋੜ੍ਹਾ ਜਿਹਾ ਹੋਰ ਬਸ। ਦੇਖੋ ਆਪਣੀ ਸਬਜ਼ੀ ਕਿੰਨੀ ਵਧੀਆ ਲੱਗ ਰਹੀ ਹੈ। ਹੂੰ, ਐਨ ਵਧੀਆ ਤਰੀਕੇ ਨਾਲ ਬਣੀ ਹੈ। ਦੇਖੋ ਕਲਰ, ਵਾਓ, ਕਿੰਨੀ ਵਧੀਆ ਬਣੀ ਹੈ। ਹੁਣ ਆਪਾਂ ਇਹਨਾਂ ਨੂੰ ਖਾਵਾਂਗੇ, ਦੇਖੋ। ਵਾਓ! ਹਾਂ, ਬਹੁਤ ਸਵਾਦ ਹੈ। ਆਪਾਂ ਆਪਣੇ ਬਲੌਗ ਦਾ ਇੱਥੇ ਐਂਡ।